ਨੰਬਰ ਇੱਕ, ਸਾਗ ਦੇ ਅੰਦਰ ਮੱਖਣ ਪਾ ਕੇ ਖਾਣ ਨਾਲ ਰਾਤ ਨੂੰ ਬਾਰ-ਬਾਰ ਪਿਸ਼ਾਬ ਆਉਣਾ ਬੰਦ ਹੋ ਜਾਵੇਗਾ ਅਤੇ ਇਹ ਸਰੀਰ ਨੂੰ ਪੂਰੀ ਤਰ੍ਹਾਂ ਫਿੱਟ ਬਣਾਉਂਦਾ ਹੈ। ਨੰਬਰ ਦੋ, ਰੋਟੀ ਦੁੱਧ ਵਿੱਚ ਭਿਓ ਕੇ ਖਾਣ ਨਾਲ ਬਿਮਾਰੀਆਂ ਦੂਰ ਰਹਿੰਦੀਆਂ ਹਨ ਅਤੇ ਸਕਿਨ ਖਰਾਬ ਨਹੀਂ ਹੁੰਦੀ। ਨੰਬਰ ਤਿੰਨ, ਰਾਤ ਨੂੰ ਸੌਂਦੇ ਸਮੇਂ ਆਪਣਾ ਸਿਰ ਢੱਕ ਕੇ ਸੋਵੋ। ਅਜਿਹਾ ਕਰਨ ਨਾਲ ਸਿਰ ਵਿੱਚ ਖੂਨ ਦਾ ਪ੍ਰਵਾਹ ਵੱਧਦਾ ਹੈ ਅਤੇ ਜੋ ਸਾਡੇ ਸਰੀਰ ਨੂੰ ਤਾਕਤ ਦਿੰਦਾ ਹੈ ਅਤੇ ਵਾਲ ਕਾਲੇ ਰਹਿੰਦੇ ਹਨ। ਨੰਬਰ ਚਾਰ, ਰੋਜ਼ ਸਵੇਰੇ ਘਰ ਦੀ ਸਫਾਈ ਕਰਨ ਨਾਲ ਘਰ 'ਚ ਬਰਕਤ ਹੁੰਦੀ ਹੈ। ਨੰਬਰ ਪੰਜ, ਜਦੋਂ ਵੀ ਤੁਸੀਂ ਸੁਰਮਾ ਲਗਾਓ, ਇਸ ਨੂੰ ਲਗਾਉਣ ਤੋਂ ਪਹਿਲਾਂ ਅੱਖਾਂ ਨੂੰ ਤੇਜ਼ੀ ਨਾਲ ਝਪਕਾਓ, ਤੁਹਾਡੀ ਨਜ਼ਰ ਤੇਜ਼ ਹੋ ਜਾਵੇਗੀ। ਨੰਬਰ ਛੇ, ਦੁਪਹਿਰ ਦੇ ਖਾਣੇ ਵਿੱਚ ਸਲਾਦ ਦੀ ਵਰਤੋਂ ਕਰਨਾ ਮੌਸਮ 'ਚ ਹੋਣ ਵਾਲੀ ਬਿਮਾਰੀਆਂ ਤੋਂ ਬਚਾ ਕੇ ਰੱਖਦਾ ਹੈ। ਨੰਬਰ ਸੱਤ, ਦੇਸੀ ਘਿਓ ਦੀ ਵਰਤੋਂ ਕਰਨ ਨਾਲ ਤੁਹਾਡਾ ਸਰੀਰ ਮਜ਼ਬੂਤ ਅਤੇ ਤਾਕਤਵਰ ਬਣਦਾ ਹੈ ਅਤੇ ਸਰੀਰ ਦਾ ਦਰਦ ਦੂਰ ਹੋ ਜਾਂਦਾ ਹੈ। ਨੰਬਰ ਅੱਠ, ਸੁੱਕਾ ਪੁਦੀਨਾ ਸਰੀਰ 'ਤੇ ਲਗਾਉਣ ਨਾਲ ਸਰੀਰ ਦੇ ਦਾਗ ਧੱਬੇ ਦੂਰ ਹੋ ਜਾਂਦੇ ਹਨ। ਨੰਬਰ ਨੌ, ਸਫੇਦ ਪਿਆਜ਼ ਵਾਲਾਂ ਵਿੱਚ ਲਗਾਉਣ ਨਾਲ ਵਾਲ ਝੜਨੇ ਬੰਦ ਹੋ ਜਾਂਦੇ ਹਨ। ਨੰਬਰ ਦਸ, ਸਵੇਰੇ ਨਾਸ਼ਤੇ ਤੋਂ ਬਾਅਦ ਦੋ ਅੰਜੀਰ ਖਾਣ ਨਾਲ ਲਕੋਰੀਆ ਦੀ ਬਿਮਾਰੀ ਜੜ੍ਹ ਤੋਂ ਖਤਮ ਹੋ ਜਾਵੇਗੀ। ਨੰਬਰ ਗਿਆਰਾਂ, ਰੋਜ਼ਾਨਾ ਭੋਜਨ ਦੇ ਨਾਲ ਖੀਰਾ ਖਾਓ, ਇਹ ਕਈ ਬਿਮਾਰੀਆਂ ਤੋਂ ਬਚਾਉਂਦਾ ਹੈ। ਨੰਬਰ ਬਾਰਾਂ, ਜੇਕਰ ਤੁਸੀਂ ਅਲਮੂਨੀਅਮ ਦੇ ਬਰਤਨ 'ਚ ਖਾਣਾ ਬਣਾਉਂਦੇ ਹੋ ਤਾਂ ਖਾਣਾ ਪਕਵਾਉਂਦੇ ਸਮੇਂ ਕਦੇ ਵੀ ਉਸ ਵਿੱਚ ਨਿੰਬੂ ਦਾ ਰਸ ਨਾ ਪਾਓ। ਨੰਬਰ ਤੇਰਾਂ, ਜਿਨ੍ਹਾਂ ਲੋਕਾਂ 'ਚ ਖੂਨ ਦੀ ਕਮੀ ਹੁੰਦੀ ਹੈ, ਉਹਨਾਂ ਨੂੰ ਬੈਂਗਣ ਨਹੀਂ ਖਾਣਾ ਚਾਹੀਦਾ। ਨੰਬਰ ਚੌਦਾਂ, ਉਬਲੇ ਹੋਏ ਆਲੂ ਖਾਣ ਨਾਲ ਦਿਲ ਸਿਹਤਮੰਦ ਰਹਿੰਦਾ ਹੈ, ਪਰ ਰਾਤ ਨੂੰ ਉਬਲੇ ਆਲੂ ਦਾ ਸੇਵਨ ਨਾ ਕਰੋ। ਨੰਬਰ ਪੰਦਰਾਂ, ਭਿੱਜੀ ਹੋਈ ਸੌਗੀ ਦਾ ਸੇਵਨ ਕਰਕੇ ਤੁਸੀਂ ਆਪਣਾ ਭਾਰ ਵਧਾ ਸਕਦੇ ਹੋ। ਰੋਜ਼ਾਨਾ ਸੌਗੀ ਦਾ ਸੇਵਨ ਕਰਨ ਨਾਲ ਤੁਹਾਡੇ ਸਰੀਰ ਦਾ ਭਾਰ ਜਲਦੀ ਵੱਧਦਾ ਹੈ ਤੇ ਕਿਸ਼ਮਿਸ਼ ਖਾਣ ਨਾਲ ਸਰੀਰ ਊਰਜਾਵਾਨ ਰਹਿੰਦਾ ਹੈ। ਨੰਬਰ ਸੋਲਾਂ, ਬਰਤਨ ਸਾਫ਼ ਕਰਨ ਤੇ ਹੱਥ ਖੁਰਦਰੇ ਹੋ ਜਾਂਦੇ ਹਨ। ਦੁੱਧ 'ਚ ਨਿੰਬੂ ਦਾ ਰਸ ਮਿਲਾ ਕੇ ਲਗਾਓ, ਤੁਹਾਡੇ ਹੱਥ ਸੁੰਦਰ ਹੋਣ ਲੱਗਣਗੇ। ਨੰਬਰ ਸਤਾਰਾਂ, ਆਯੁਰਵੇਦ ਅਨੁਸਾਰ ਸਰੀਰ ਦੇ ਤੇਲ ਦੀ ਮਾਲਿਸ਼ ਹਮੇਸ਼ਾ ਨਹਾਉਣ ਤੋਂ ਪਹਿਲਾਂ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਨਹਾਉਣ ਤੋਂ ਪਹਿਲਾਂ ਦੀ ਤੇਲ ਦੀ ਮਾਲਿਸ਼ ਕਰਦੇ ਹੋ ਤਾਂ ਨਹਾਉਣ ਅਤੇ ਮਾਲਿਸ਼ ਦੇ ਵਿਚਕਾਰ ਥੋੜ੍ਹਾ ਜਿਹਾ ਗੈਪ ਦੇਣਾ ਜ਼ਰੂਰੀ ਹੈ। ਨੰਬਰ ਅਠਾਰਾਂ, ਨਾਨ ਵੈਜ ਖਾਣ ਤੋਂ ਬਾਅਦ ਦੁੱਧ ਨਾ ਪੀਓ, ਇਹ ਸਰੀਰ ਨੂੰ ਨੁਕਸਾਨ ਪਹੁੰਚਾਉਂਦਾ ਹੈ।
ਨੰਬਰ ਉੱਨੀ, ਰਾਤ ਦੀ ਰਾਣੀ ਦੇ ਪੌਦੇ ਦੀ ਜੜ੍ਹ ਦਾ ਪਾਣੀ ਕੱਢ ਕੇ ਪੀਣ ਨਾਲ ਵਧਿਆ ਹੋਇਆ ਪੇਟ ਘੱਟ ਹੁੰਦਾ ਹੈ। ਨੰਬਰ ਵੀਹ, ਲਗਭਗ ਪੰਜਾਹ ਗ੍ਰਾਮ ਵੱਡੀ ਇਲਾਇਚੀ ਨੂੰ ਤਵੇ ਤੇ ਰੱਖ ਕੇ ਭੁੰਨ ਲਓ। ਸੜੇ ਹੋਏ ਸਾੜ ਲਵੋ। ਠੰਡਾ ਹੋਣ ਤੋਂ ਬਾਅਦ ਇਲਾਇਚੀ ਨੂੰ ਪੀਸ ਕੇ ਪਾਊਡਰ ਬਣਾ ਲਓ। ਇਸ ਪਾਊਡਰ ਨੂੰ ਰੋਜ਼ਾਨਾ ਸਵੇਰੇ ਖਾਲੀ ਪੇਟ ਪਾਣੀ ਨਾਲ ਲੈਣ ਨਾਲ ਬਵਾਸੀਰ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ ਇੱਕੀ, ਛੋਟੇ ਬੱਚਿਆਂ ਨੂੰ ਰੋਜ਼ਾਨਾ ਇੱਕ ਕੇਲਾ ਖਿਲਾਓ, ਬੱਚਿਆਂ ਦੀਆਂ ਹੱਡੀਆਂ ਮਜ਼ਬੂਤ ਹੋਣਗੀਆਂ। ਨੰਬਰ ਬਾਈ, ਰੋਟੀ ਤੋਂ ਬਾਅਦ ਅੰਬ ਖਾਣ ਨਾਲ ਦਿਲ ਦੀ ਜਲਣ ਤੋਂ ਰਾਹਤ ਮਿਲਦੀ ਹੈ। ਨੰਬਰ ਤੇਈ, ਸਾਂਵਲੇ ਰੰਗ ਵਾਲੇ ਲੋਕਾਂ ਨੂੰ ਕੱਚੇ ਦੁੱਧ ਦੀ ਵਰਤੋਂ ਕਰਨੀ ਚਾਹੀਦੀ ਹੈ, ਰੰਗ ਗੋਰਾ ਹੋਵੇਗਾ। ਨੰਬਰ ਚੌਵੀ, ਜੇਕਰ ਸਰੀਰ ਨੂੰ ਸੁੰਦਰ ਬਣਾਉਣਾ ਹੈ ਤਾਂ ਰੋਜ਼ਾਨਾ ਪੰਜ ਦਾਣੇ ਅੰਜੀਰ ਦੇ ਖਾਓ। ਨੰਬਰ ਪੱਚੀ, ਗਾਂ ਦਾ ਦੁੱਧ ਪੀਓ ਜੋ ਚਿਹਰੇ ਤੇ ਨਿਖਾਰ ਲਿਆਉਂਦਾ ਹੈ ਤੇ ਸਰੀਰ ਨੂੰ ਸਿਹਤਮੰਦ ਬਣਾਉਂਦਾ ਹੈ। ਨੰਬਰ ਛੱਬੀ, ਜੇਕਰ ਤੁਸੀਂ ਥਕਾਵਟ ਮਹਿਸੂਸ ਕਰਦੇ ਹੋ ਤਾਂ ਨਮਕੀਨ ਪਾਣੀ ਪੀਓ। ਨੰਬਰ ਸਤਾਈ, ਕਪੂਰ ਦਾ ਤੇਲ ਅਤੇ ਨਾਰੀਅਲ ਨੂੰ ਮਿਲਾ ਕੇ ਸਵੇਰੇ ਮਾਲ ਸਿਰ ਦੀ ਮਾਲਿਸ਼ ਕਰੋ ਅਤੇ ਸਵੇਰੇ ਸ਼ੈਂਪੂ ਕਰੋ। ਇਸ ਨਾਲ ਡੈਂਡਰਫ ਅਤੇ ਜੂਆਂ ਖਤਮ ਹੋ ਜਾਂਦੀਆਂ ਹਨ। ਨੰਬਰ ਅਠਾਈ, ਕੱਚੇ ਅੰਬ ਦੇ ਛਿਲਕਿਆਂ ਦਾ ਕਾੜ੍ਹਾ ਬਣਾ ਕੇ ਇੱਕ ਚਮਚ ਦੋ ਦਿਨ ਤੱਕ ਪੀਣ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ। ਨੰਬਰ ਉਨੱਤੀ, ਨਿੰਮ ਅਤੇ ਬੇਰ ਦੀਆਂ ਪੱਤੀਆਂ ਨੂੰ ਵਾਲਾਂ ਵਿੱਚ ਦੀਆਂ ਜੜ੍ਹਾਂ ਤੇ ਲਗਾਓ ਅਤੇ ਕੁਝ ਦੇਰ ਬਾਅਦ ਵਾਲਾਂ ਨੂੰ ਧੋ ਲਵੋ। ਇਸ ਨਾਲ ਵਾਲ ਲੰਬੇ ਅਤੇ ਸੁੰਦਰ ਹੁੰਦੇ ਹਨ। ਨੰਬਰ ਤੀਹ, ਮਖਾਣੇ ਦੇ ਚਾਰ ਦਾਣਿਆਂ ਦਾ ਸੇਵਨ ਕਰਕੇ ਸ਼ੂਗਰ ਤੋਂ ਛੁਟਕਾਰਾ ਮਿਲਦਾ ਹੈ। ਇਸ ਦੇ ਸੇਵਨ ਨਾਲ ਸਰੀਰ ਵਿੱਚ ਇਨਸੂਲਿਨ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਸ਼ੂਗਰ ਦੀ ਮਾਤਰਾ ਘਟ ਜਾਂਦੀ ਹੈ ਅਤੇ ਫਿਰ ਹੌਲੀ-ਹੌਲੀ ਸ਼ੂਗਰ ਦੂਰ ਵੀ ਹੋ ਜਾਂਦੀ ਹੈ। ਨੰਬਰ ਇਕੱਤੀ, ਦਿਲ ਲਈ ਫਾਇਦੇਮੰਦ ਮਖਾਣਾ ਨਾ ਸਿਰਫ ਸ਼ੂਗਰ ਦੇ ਰੋਗੀਆਂ ਲਈ ਸਗੋਂ ਹਾਰਟ ਅਟੈਕ ਵਰਗੀਆਂ ਗੰਭੀਰ ਬਿਮਾਰੀਆਂ 'ਚ ਵੀ ਫਾਇਦੇਮੰਦ ਹੁੰਦਾ ਹੈ। ਇਹਨਾਂ ਦਾ ਸੇਵਨ ਕਰਨ ਨਾਲ ਦਿਲ ਸਿਹਤਮੰਦ ਰਹਿੰਦਾ ਹੈ ਅਤੇ ਪਾਚਨ ਕਿਰਿਆ ਵੀ ਠੀਕ ਰਹਿੰਦੀ ਹੈ। ਨੰਬਰ ਬੱਤੀ, ਮਖਾਣੇ ਦਾ ਸੇਵਨ ਕਰਨ ਨਾਲ ਤਣਾਅ ਘੱਟ ਹੁੰਦਾ ਹੈ ਤੇ ਅਣਿੰਦਰਾ ਦੀ ਸਮੱਸਿਆ ਵੀ ਦੂਰ ਹੋ ਜਾਂਦੀ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਮਖਾਣੇ ਨੂੰ ਦੁੱਧ ਦੇ ਨਾਲ ਖਾਓ, ਤੁਸੀਂ ਖੁਦ ਫਰਕ ਮਹਿਸੂਸ ਕਰੋਗੇ। ਨੰਬਰ ਤੇਤੀ, ਕੱਚੇ ਆਲੂ ਦਾ ਰਸ ਕੱਢ ਕੇ ਅੱਖਾਂ ਦੇ ਹੇਠਾਂ ਕਾਲੇ ਘੇਰਿਆਂ ਤੇ ਕੁਝ ਦਿਨਾਂ ਤੱਕ ਰੋਜ਼ਾਨਾ ਪੰਜ ਤੋਂ ਦਸ ਮਿੰਟ ਤੱਕ ਲਗਾਓ। ਇਸ ਨਾਲ ਉਹ ਕਾਲੇ ਘੇਰੇ ਦੂਰ ਹੋ ਜਾਣਗੇ।
ਨੰਬਰ ਚੌਂਤੀ, ਜ਼ਿਆਦਾ ਪਾਣੀ ਪੀਣ ਨਾਲ ਤੁਹਾਡੇ ਗੁਰਦੇ ਖਰਾਬ ਨਹੀਂ ਹੋਣਗੇ। ਨੰਬਰ ਪੈਂਤੀ, ਜੇਕਰ ਤੁਹਾਡੇ ਸਰੀਰ ਵਿੱਚ ਖੂਨ ਦੀ ਕਮੀ ਹੈ ਤਾਂ ਤੁਸੀਂ ਹਰ ਸਮੇਂ ਥੱਕੇ ਮਹਿਸੂਸ ਕਰਦੇ ਹੋ ਤਾਂ ਅਨਾਰ ਅਤੇ ਚੁਕੰਦਰ ਦਾ ਜੂਸ ਪੀਓ। ਇਸ ਨਾਲ ਤੁਹਾਡੇ ਸਰੀਰ ਵਿੱਚ ਖੂਨ ਵਧੇਗਾ ਅਤੇ ਤੁਸੀਂ ਹਮੇਸ਼ਾ ਸਿਹਤਮੰਦ ਰਹੋਗੇ। ਨੰਬਰ ਛੱਤੀ, ਜੇਕਰ ਨਿੰਬੂ ਦਾ ਅਚਾਰ ਖਰਾਬ ਹੋਣ ਲੱਗੇ ਤਾਂ ਥੋੜ੍ਹਾ ਜਿਹਾ ਸਿਰਕਾ ਪਾ ਕੇ ਹਲਕੀ ਅੱਗ ਤੇ ਗਰਮ ਕਰੋ, ਇਸ ਨਾਲ ਅਚਾਰ ਖਰਾਬ ਨਹੀਂ ਹੋਵੇਗਾ। ਨੰਬਰ ਸੈਂਤੀ, ਜੇਕਰ ਤੁਹਾਨੂੰ ਗੈਸ ਦੀ ਸਮੱਸਿਆ ਹੈ ਤਾਂ ਦਾਲਚੀਨੀ ਨੂੰ ਪਾਣੀ 'ਚ ਉਬਾਲ ਕੇ ਠੰਡਾ ਕਰਕੇ ਲਓ ਅਤੇ ਸਵੇਰੇ ਖਾਲੀ ਪੇਟ ਪੀਣ ਨਾਲ ਗੈਸ ਤੋਂ ਰਾਹਤ ਮਿਲੇਗੀ। ਨੰਬਰ ਅਠੱਤੀ, ਜੇਕਰ ਤੁਹਾਡੀਆਂ ਅੱਖਾਂ ਦੇ ਹੇਠਾਂ ਕਾਲੇ ਘੇਰੇ ਹਨ, ਇਸ ਲਈ ਆਲੂਆਂ ਨੂੰ ਕੱਟੋ ਅਤੇ ਇੱਕ ਘੰਟੇ ਲਈ ਫਰਿੱਜ 'ਚ ਰੱਖੋ। ਹੁਣ ਆਲੂ ਦੇ ਟੁਕੜਿਆਂ ਨੂੰ ਅੱਖਾਂ ਦੇ ਹੇਠਾਂ ਰੱਖੋ ਅਤੇ ਵੀਹ ਮਿੰਟ ਤੱਕ ਲੇਟ ਜਾਓ। ਇਸ ਨਾਲ ਤੁਹਾਡੇ ਕਾਲੇ ਘੇਰੇ ਠੀਕ ਹੋ ਜਾਣਗੇ। ਨੰਬਰ ਉਨਤਾਲੀ, ਜੇਕਰ ਇੱਕ ਗਲਾਸ ਪਾਣੀ ਵਿੱਚ ਇੱਕ ਚਮਚ ਜੀਰਾ ਤੇ ਇੱਕ ਟੁਕੜਾ ਗੁੜ ਮਿਲਾ ਕੇ ਚਾਰ ਮਿੰਟ ਲਈ ਉਬਾਲੋ, ਹੁਣ ਠੰਡਾ ਕਰਕੇ ਪੀਓ। ਇਸ ਨਾਲ ਤੁਹਾਡੇ ਰੁਕੇ ਹੋਏ ਪੀਰੀਅਡਸ ਆ ਜਾਣਗੇ। ਨੰਬਰ ਚਾਲੀ, ਤੇਲ ਨੂੰ ਕਦੇ ਵੀ ਫਰਿੱਜ ਵਿੱਚ ਨਹੀਂ ਰੱਖਣਾ ਚਾਹੀਦਾ। ਜੇਕਰ ਰੱਖਿਆ ਜਾਵੇ ਤਾਂ ਜਲਦੀ ਗਾੜ੍ਹਾ ਹੋ ਜਾਂਦਾ ਹੈ, ਜੋ ਸਾਡੀ ਸਿਹਤ ਲਈ ਬਿਲਕੁਲ ਵੀ ਠੀਕ ਨਹੀਂ। ਨੰਬਰ ਇਕਤਾਲੀ, ਖੀਰੇ ਦੇ ਛਿਲਕਿਆਂ ਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਕੇ ਉਸ ਦੀ ਥਾਂ ਰੱਖੋ ਜਿੱਥੇ ਕੀੜੀਆਂ ਆਉਂਦੀਆਂ ਹੋਣ। ਇਸ ਨਾਲ ਤੁਹਾਡੀ ਸਮੱਸਿਆ ਦੂਰ ਹੋ ਜਾਵੇਗੀ। ਨੰਬਰ ਬਤਾਲੀ, ਮਿੱਠੇ ਬਿਸਕੁਟਾਂ ਨੂੰ ਕੁਰਕੁਰਾਪਨ ਬਰਕਰਾਰ ਰੱਖਣ ਲਈ ਕੰਟੇਨਰ ਵਿੱਚ ਇੱਕ ਚਮਚ ਖੰਡ ਪਾਓ ਅਤੇ ਉਸ ਉੱਪਰ ਬਿਸਕੁਟ ਰੱਖ ਦਵੋ। ਬਿਸਕੁਟ ਕੁਰਕੁਰੇ ਹੀ ਰਹਿਣਗੇ। ਨੰਬਰ ਤਰਤਾਲੀ, ਸ਼ੂਗਰ ਦੇ ਮਰੀਜ਼ਾਂ ਨੂੰ ਚੀਨੀ ਦੀ ਬਜਾਏ ਗੁੜ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਚੁਤਾਲੀ, ਜੇਕਰ ਤੁਹਾਡੇ ਹੱਥਾਂ ਪੈਰਾਂ ਦੀ ਚਮੜੀ ਕਾਲੀ ਗਈ ਹੋਈ ਹੈ ਤਾਂ ਸੌਣ ਤੋਂ ਪਹਿਲਾਂ ਨਿੰਬੂ ਦਾ ਰਸ ਲਗਾਓ। ਨੰਬਰ ਪੰਤਾਲੀ, ਕੱਚਾ ਦੁੱਧ ਰੋਜ਼ਾਨਾ ਸਕਿਨ ਤੇ ਲਗਾਉਣ ਨਾਲ ਸਕਿਨ ਨਿਖਰਨ ਲੱਗਦੀ ਹੈ। ਨੰਬਰ ਛਿਆਲੀ, ਵਾਲਾਂ ਨੂੰ ਆਮਲਾ, ਕਲੌਂਜੀ ਅਤੇ ਮੇਥੀ ਦੇ ਪਾਣੀ ਨਾਲ ਧੋਵੋ। ਇਸ ਨਾਲ ਤੁਹਾਡੇ ਵਾਲ ਕਾਲੇ, ਸੰਘਣੇ ਅਤੇ ਮੁਲਾਇਮ ਹੋ ਜਾਣਗੇ। ਨੰਬਰ ਸੰਤਾਲੀ, ਨਿੰਬੂ ਦੀਆਂ ਕੁਝ ਬੂੰਦਾਂ ਨੂੰ ਪਾਣੀ ਵਿੱਚ ਮਿਲਾ ਕੇ ਉਸ ਪਾਣੀ ਨਾਲ ਇਸ਼ਨਾਨ ਕਰੋ। ਇਸ ਨਾਲ ਸਰੀਰ ਵਿੱਚ ਠੰਡਕ ਮਹਿਸੂਸ ਹੋਵੇਗੀ। ਨੰਬਰ ਅਠਤਾਲੀ, ਜਿਨ੍ਹਾਂ ਨੂੰ ਪੱਥਰੀ ਦੀ ਸਮੱਸਿਆ ਹੈ ਉਹ ਪਾਲਕ, ਬੈਂਗਣ, ਟਮਾਟਰ, ਖੀਰਾ, ਜੰਕ ਫੂਡ, ਡੱਬਾਬੰਦ ਭੋਜਨ ਦਾ ਸੇਵਨ ਘੱਟ ਕਰੋ। ਨੰਬਰ ਉਣੰਜਾ, ਰਾਤ ਨੂੰ ਬਾਰ-ਬਾਰ ਪਿਸ਼ਾਬ ਆਉਣਾ ਸ਼ੂਗਰ ਦੀ ਸਮੱਸਿਆ ਵੀ ਹੋ ਸਕਦੀ ਹੈ। ਨੰਬਰ ਪੰਜਾਹ, ਫਟੇ ਬੁੱਲ੍ਹਾਂ ਤੇ ਮਲਾਈ ਲਗਾਉਣ ਨਾਲ ਬੁੱਲ੍ਹ ਮਲਾਈ ਵਾਂਗ ਨਰਮ ਹੋ ਜਾਂਦੇ ਹਨ।
ਦੋਸਤੋ, ਇਹ ਸਨ ਪੰਜਾਹ ਬਜ਼ੁਰਗਾਂ ਦੁਆਰਾ ਦੱਸੇ ਹੋਏ ਘਰੇਲੂ ਨੁਸਖੇ। ਇਹਨਾਂ ਨੁਸਖਿਆਂ ਨੂੰ ਅਪਣਾ ਕੇ ਤੁਸੀਂ ਆਪਣੀ ਜ਼ਿੰਦਗੀ ਤੰਦਰੁਸਤ ਕਰ ਸਕਦੇ ਹੋ ਤੇ ਆਪਣਾ ਸਰੀਰ ਸਿਹਤਮੰਦ ਕਰ ਸਕਦੇ ਹੋ। ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ। ਕਿਰਪਾ ਕਰਕੇ ਇਸ ਵੀਡੀਓ ਨੂੰ ਆਪਣੇ ਦੋਸਤਾਂ, ਰਿਸ਼ਤੇਦਾਰਾਂ, ਮਿੱਤਰਾਂ ਵਿੱਚ ਜ਼ਰੂਰ ਸ਼ੇਅਰ ਕਰਿਓ ਤੇ ਪਿਆਰ ਭਰਿਆ ਕਮੈਂਟ ਜ਼ਰੂਰ ਕਰਿਓ ਤੇ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਜੀ। ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਦਿਲੋਂ ਧੰਨਵਾਦ।